ਚੋਣ ਪ੍ਰਕਿਰਿਆ ਦੇ ਵਿੱਚ ਸੁਧਾਰ ਦੇ ਤਹਿਤ ਚੋਣ ਕਮਿਸ਼ਨ ਨੇ ਇੱਕੀ ਅਜਿਹੇ ਰਜਿਸਟਰਡ ਗੈਰ ਮਾਨਤਾ ਪ੍ਰਾਪਤ ਸਿਆਸੀ ਦਲਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕਰ ਦਿੱਤੇ ਨੇ, ਜਿਨ੍ਹਾਂ ਨੇ ਸਾਲ ਦੋ ਹਜ਼ਾਰ ਉੱਨੀ ਤੋਂ ਲੈ ਕੇ ਹੁਣ ਤੱਕ ਕਿਸੇ ਲੋਕ ਸਭਾ, ਵਿਧਾਨ ਸਭਾ ਤੇ ਨਾ ਹੀ ਕਿਸੇ ਜਿਮਨੀ ਚੋਣ ਦੇ ਵਿੱਚ ਹਿੱਸਾ ਲਿਆ। ਕਮਿਸ਼ਨ ਨੇ ਇਹਨਾਂ ਸਾਰੇ ਦਲਾਂ ਨੂੰ ਜਨ ਪ੍ਰਤੀਨਿਧੀ ਅਧਿਨਿਯਮ ਉੱਨੀ ਸੌ ਇਕਵੰਜਾ ਦੀ ਧਾਰਾ ਉਨੱਤੀ ਏ ਅਧੀਨ ਰਜਿਸਟਰਡ ਸਿਆਸੀ ਦਲਾਂ ਦੀ ਸੂਚੀ ਤੋਂ ਹਟਾਉਣ ਦਾ ਮਤਾ ਰੱਖਿਆ। ਰਿਪੋਰਟ ਮੁਤਾਬਕ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਸਿਬਨ ਸੀ ਨੇ ਇਹਨਾਂ ਪਾਰਟੀਆਂ ਨੂੰ ਨੋਟਿਸ ਜਾਰੀ ਕਰਦਿਆਂ ਬਾਈ ਅਗਸਤ ਤੱਕ ਜਵਾਬ ਦੇਣ ਦੇ ਲਈ ਕਿਹਾ, ਜਦਕਿ ਉਹਨਾਂ ਦੇ ਜਵਾਬ ਤੇ ਸੁਣਵਾਈ ਪੱਚੀ ਅਗਸਤ ਨੂੰ ਹੋਵੇਗੀ। ਇਸ ਦੇ ਵਿੱਚ ਪਾਰਟੀਆਂ ਦੀ ਸੂਚੀ 'ਚ ਸਾਬਕਾ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਦੇ ਵੱਲੋਂ ਗਠਿਤ ਕੀਤੀ ਗਈ ਪੀਪਲਸ ਪਾਰਟੀ ਆਫ ਪੰਜਾਬ ਤੇ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਬਣਾਈ ਗਈ ਪੰਜਾਬ ਡੈਮੋਕ੍ਰੈਟਿਕ ਪਾਰਟੀ ਦਾ ਨਾਮ ਵੀ ਸ਼ਾਮਲ ਹੈ। ਇਹਨਾਂ ਦੋਹਾਂ ਆਗੂਆਂ ਨੇ ਹੀ ਆਪਣੀ ਪਾਰਟੀ ਕਾਂਗਰਸ ਦੇ ਵਿੱਚ ਮਰਜ ਕਰ ਲਈ ਸੀ। ਇਸੇ ਤਰ੍ਹਾਂ ਬਲਵੰਤ ਸਿੰਘ ਰਾਮੂਵਾਲੀਆ ਨੇ ਆਪਣੀ ਲੋਕ ਭਲਾਈ ਪਾਰਟੀ ਨੂੰ ਸ਼੍ਰੋਮਣੀ ਅਕਾਲੀ ਦਲ 'ਚ ਮਰਜ ਕਰ ਦਿੱਤਾ ਸੀ। ਚੋਣ ਕਮਿਸ਼ਨ ਦੇ ਰਿਕਾਰਡ ਮੁਤਾਬਕ ਇਹਨਾਂ ਪਾਰਟੀਆਂ ਨੇ ਪਿਛਲੇ ਛੇ ਸਾਲਾਂ ਦੇ ਵਿੱਚ ਕਿਸੇ ਵੀ ਚੋਣ ਦੇ ਲਈ ਉਮੀਦਵਾਰ ਨਹੀਂ ਉਤਾਰੇ ਤੇ ਉਹਨਾਂ ਦੇ ਮੌਜੂਦਾ ਪਤੇ ਵੀ ਉਪਲਬਧ ਨਹੀਂ ਪਾਏ ਗਏ। ਇਸੇ ਆਧਾਰ ਤੇ ਇਹ ਸਮਝਿਆ ਗਿਆ ਕਿ ਇਹ ਪਾਰਟੀਆਂ ਹੁਣ ਚੋਣ ਕਾਨੂੰਨ ਦੀ ਧਾਰਾ ਉਨੱਤੀ ਏ ਅਧੀਨ ਇੱਕ ਸਰਗਰਮ ਸਿਆਸੀ ਪਾਰਟੀ ਵਜੋਂ ਕੰਮ ਨਹੀਂ ਕਰ ਰਹੀਆਂ। ਕਾਫੀ ਸਾਰੀਆਂ ਪਾਰਟੀਆਂ ਸਾਹਮਣੇ ਆਈਆਂ ਨੇ, ਪਰ ਸਭ ਤੋਂ ਜੋ ਪ੍ਰਮੁੱਖ ਪਾਰਟੀਆਂ ਨੇ ਉਹਨਾਂ ਦੇ ਵਿੱਚ ਆਦਰਸ਼ ਜਨਸ਼ਕਤੀ ਪਾਰਟੀ, ਅਖਿਲ ਭਾਰਤੀ ਸੰਘਰਸ਼ ਦਲ, ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ, ਆਲ ਇੰਡੀਆ ਭਾਰਤੀ ਜੰਗ ਪਾਰਟੀ, ਆਲ ਇੰਡੀਆ ਕਿਸਾਨ ਮਜ਼ਦੂਰ ਮੋਰਚਾ, ਬਹੁਜਨ ਸੰਘਰਸ਼ ਪਾਰਟੀ ਯਾਨੀ ਕਿ ਕਾਂਸ਼ੀ ਰਾਮ, ਭਾਰਤੀ ਅੰਬੇਡਕਰ ਪਾਰਟੀ, ਭਾਰਤੀ ਗਾਂਵ ਤੇਜ ਦਲ, ਭਾਰਤੀ ਜਨਸੁਰੱਖਿਆ ਪਾਰਟੀ, ਇੰਡੀਅਨ ਅਰਹਕ ਸੁਧਾਰ ਪਾਰਟੀ, ਇੰਡੀਅਨ ਕ੍ਰਾਂਤੀਕਾਰੀ ਲਹਿਰ, ਜਨਸ਼ਕਤੀ ਪਾਰਟੀ ਆਫ ਇੰਡੀਆ, ਲੋਕ ਭਲਾਈ ਪਾਰਟੀ, ਲੋਕ ਹਿੱਤ ਰਾਸ਼ਟਰੀ ਵਿਕਾਸ ਪਾਰਟੀ, ਮੂਲ ਭਾਰਤੀ ਨੈਸ਼ਨਲ ਅਧਿਕਾਰ ਇਨਸਾਫ party, people's party of Punjab, Punjab democratic party, Sarbajan Samaj party, ਸਰਬ ਭਲਾਈ ਪਾਰਟੀ, ਉਤਕ੍ਰਿਸ਼ਟ ਪਾਰਟੀ। ਇਸ ਕਰਕੇ ਹੁਣ ਇਹਨਾਂ ਸਾਰਿਆਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕਰ ਦਿੱਤਾ ਗਿਆ, ਕਿਉਂਕਿ ਇਹਨਾਂ ਸਾਰੇ ਆਗੂਆਂ ਨੇ ਪਾਰਟੀਆਂ ਤਾਂ ਆਪਣੀਆਂ ਵੱਖੋ ਵੱਖਰੀਆਂ ਬਣਾ ਲਈਆਂ ਤੇ ਇਹਨਾਂ ਦੇ ਵਿੱਚੋਂ ਅੱਧੀਆਂ ਕਿਸੇ ਦੂਜੀਆਂ ਪਾਰਟੀਆਂ ਦੇ ਵਿੱਚ ਮਰਜ਼ ਵੀ ਹੋ ਗਈਆਂ, ਪਰ ਇਲਜ਼ਾਮ ਇਹਨਾਂ ਤੇ ਇਹ ਲੱਗੇ ਨੇ ਕਿ ਇਹਨਾਂ ਨੇ ਪਾਰਟੀ ਬਣਾਉਣ ਤੋਂ ਬਾਅਦ ਨਾ ਹੀ ਤਾਂ ਆਪਣੇ ਲੋਕ ਸਭਾ ਨਾ ਵਿਧਾਨ ਸਭਾ ਦੇ ਲਈ ਚੋਣਾਂ ਦੇ ਲਈ ਕੋਈ ਉਮੀਦਵਾਰ ਉਤਾਰੇ ਨੇ। ਇਸ ਕਰਕੇ ਇਹਨਾਂ ਦੇ ਖਿਲਾਫ ਹੁਣ ਚੋਣ ਕਮਿਸ਼ਨ ਨੂੰ ਨੋਟਿਸ ਦਿੱਤਾ ਗਿਆ। ਦੱਸਿਆ ਕਿ ਇਸ ਸਭ ਤੋਂ ਜੋ ਚਰਚਾ ਦੇ ਵਿੱਚ ਨਾਮ ਹੈ ਉਹ ਮਨਪ੍ਰੀਤ ਸਿੰਘ ਬਾਦਲ ਦਾ ਹੈ ਤੇ ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ ਦਾ। ਇਹਨਾਂ ਨੇ ਵੀ ਦੋ ਹਜ਼ਾਰ ਉੱਨੀ ਤੋਂ ਲੈ ਕੇ ਨਾ ਤਾਂ ਕਿਸੇ ਲੋਕ ਸਭਾ, ਵਿਧਾਨ ਸਭਾ ਤੇ ਨਾ ਹੀ ਕਿਸੇ ਜਿਮਨੀ ਚੋਣ ਦੇ ਵਿੱਚ ਹਿੱਸਾ ਲਿਆ। ਤਾਂ ਇਹ ਕਮਿਸ਼ਨ ਨੇ ਇਹਨਾਂ ਸਾਰੇ ਦਲਾਂ ਨੂੰ ਜੋ ਉੱਨੀ ਸੌ ਇਕਵੰਜਾ ਦੀ ਧਾਰਾ ਉਨੱਤੀ ਏ ਦੇ ਅਧੀਨ ਰਜਿਸਟਰਡ ਸਿਆਸੀ ਦਲਾਂ ਦੀ ਸੂਚੀ ਤੋਂ ਹਟਾਉਣ ਦਾ ਮਤਾ ਰੱਖਿਆ। ਚੋਣ ਪ੍ਰਕਿਰਿਆ ਦੇ ਵਿੱਚ ਸੁਧਾਰ ਦੇ ਤਹਿਤ ਚੋਣ ਕਮਿਸ਼ਨ ਨੇ ਇੱਕੀ ਅਜਿਹੇ ਰਜਿਸਟਰਡ ਗੈਰ ਮਾਨਤਾ ਪ੍ਰਾਪਤ ਸਿਆਸੀ ਦਲਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕਰ ਦਿੱਤੇ ਨੇ, ਜਿਨ੍ਹਾਂ ਨੇ ਸਾਲ ਦੋ ਹਜ਼ਾਰ ਉੱਨੀ ਤੋਂ ਲੈ ਕੇ ਹੁਣ ਤੱਕ ਕਿਸੇ ਲੋਕ ਸਭਾ, ਵਿਧਾਨ ਸਭਾ ਤੇ ਨਾ ਹੀ ਕਿਸੇ ਜਿਮਨੀ ਚੋਣ ਦੇ ਵਿੱਚ ਹਿੱਸਾ ਲਿਆ। ਕਮਿਸ਼ਨ ਨੇ ਇਹਨਾਂ ਸਾਰੇ ਦਲਾਂ ਨੂੰ ਜਨ ਪ੍ਰਤੀਨਿਧੀ ਅਧਿਨਿਯਮ ਉੱਨੀ ਸੌ ਇਕਵੰਜਾ ਦੀ ਧਾਰਾ ਉਨੱਤੀ ਏ ਅਧੀਨ ਰਜਿਸਟਰਡ ਸਿਆਸੀ ਦਲਾਂ ਦੀ ਸੂਚੀ ਤੋਂ ਹਟਾਉਣ ਦਾ ਮਤਾ ਰੱਖਿਆ। ਰਿਪੋਰਟ ਮੁਤਾਬਕ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਸਿਬਨ ਸੀ ਨੇ ਇਹਨਾਂ ਪਾਰਟੀਆਂ ਨੂੰ ਨੋਟਿਸ ਜਾਰੀ ਕਰਦਿਆਂ ਬਾਈ ਅਗਸਤ ਤੱਕ ਜਵਾਬ ਦੇਣ ਦੇ ਲਈ ਕਿਹਾ, ਜਦਕਿ ਉਹਨਾਂ ਦੇ ਜਵਾਬ ਤੇ ਸੁਣਵਾਈ ਪੱਚੀ ਅਗਸਤ ਨੂੰ ਹੋਵੇਗੀ। ਇਸ ਦੇ ਵਿੱਚ ਪਾਰਟੀਆਂ ਦੀ ਸੂਚੀ 'ਚ ਸਾਬਕਾ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਦੇ ਵੱਲੋਂ ਗਠਿਤ ਕੀਤੀ ਗਈ ਪੀਪਲਸ ਪਾਰਟੀ ਆਫ ਪੰਜਾਬ ਤੇ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਬਣਾਈ ਗਈ ਪੰਜਾਬ ਡੈਮੋਕ੍ਰੈਟਿਕ ਪਾਰਟੀ ਦਾ ਨਾਮ ਵੀ ਸ਼ਾਮਲ ਹੈ। ਇਹਨਾਂ ਦੋਹਾਂ ਆਗੂਆਂ ਨੇ ਹੀ ਆਪਣੀ ਪਾਰਟੀ ਕਾਂਗਰਸ ਦੇ ਵਿੱਚ ਮਰਜ ਕਰ ਲਈ ਸੀ। ਇਸੇ ਤਰ੍ਹਾਂ ਬਲਵੰਤ ਸਿੰਘ ਰਾਮੂਵਾਲੀਆ ਨੇ ਆਪਣੀ ਲੋਕ ਭਲਾਈ ਪਾਰਟੀ ਨੂੰ ਸ਼੍ਰੋਮਣੀ ਅਕਾਲੀ ਦਲ 'ਚ ਮਰਜ ਕਰ ਦਿੱਤਾ ਸੀ। ਚੋਣ ਕਮਿਸ਼ਨ ਦੇ ਰਿਕਾਰਡ ਮੁਤਾਬਕ ਇਹਨਾਂ ਪਾਰਟੀਆਂ ਨੇ ਪਿਛਲੇ ਛੇ ਸਾਲਾਂ ਦੇ ਵਿੱਚ ਕਿਸੇ ਵੀ ਚੋਣ ਦੇ ਲਈ ਉਮੀਦਵਾਰ ਨਹੀਂ ਉਤਾਰੇ ਤੇ ਉਹਨਾਂ ਦੇ ਮੌਜੂਦਾ ਪਤੇ ਵੀ ਉਪਲਬਧ ਨਹੀਂ ਪਾਏ ਗਏ। ਇਸੇ ਆਧਾਰ ਤੇ ਇਹ ਸਮਝਿਆ ਗਿਆ ਕਿ ਇਹ ਪਾਰਟੀਆਂ ਹੁਣ ਚੋਣ ਕਾਨੂੰਨ ਦੀ ਧਾਰਾ ਉਨੱਤੀ ਏ ਅਧੀਨ ਇੱਕ ਸਰਗਰਮ ਸਿਆਸੀ ਪਾਰਟੀ ਵਜੋਂ ਕੰਮ ਨਹੀਂ ਕਰ ਰਹੀਆਂ। ਕਾਫੀ ਸਾਰੀਆਂ ਪਾਰਟੀਆਂ ਸਾਹਮਣੇ ਆਈਆਂ ਨੇ, ਪਰ ਸਭ ਤੋਂ ਜੋ ਪ੍ਰਮੁੱਖ ਪਾਰਟੀਆਂ ਨੇ ਉਹਨਾਂ ਦੇ ਵਿੱਚ ਆਦਰਸ਼ ਜਨਸ਼ਕਤੀ ਪਾਰਟੀ, ਅਖਿਲ ਭਾਰਤੀ ਸੰਘਰਸ਼ ਦਲ, ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ, ਆਲ ਇੰਡੀਆ ਭਾਰਤੀ ਜੰਗ ਪਾਰਟੀ, ਆਲ ਇੰਡੀਆ ਕਿਸਾਨ ਮਜ਼ਦੂਰ ਮੋਰਚਾ, ਬਹੁਜਨ ਸੰਘਰਸ਼ ਪਾਰਟੀ ਯਾਨੀ ਕਿ ਕਾਂਸ਼ੀ ਰਾਮ, ਭਾਰਤੀ ਅੰਬੇਡਕਰ ਪਾਰਟੀ, ਭਾਰਤੀ ਗਾਂਵ ਤੇਜ ਦਲ, ਭਾਰਤੀ ਜਨਸੁਰੱਖਿਆ ਪਾਰਟੀ, ਇੰਡੀਅਨ ਅਰਹਕ ਸੁਧਾਰ ਪਾਰਟੀ, ਇੰਡੀਅਨ ਕ੍ਰਾਂਤੀਕਾਰੀ ਲਹਿਰ, ਜਨਸ਼ਕਤੀ ਪਾਰਟੀ ਆਫ ਇੰਡੀਆ, ਲੋਕ ਭਲਾਈ ਪਾਰਟੀ, ਲੋਕ ਹਿੱਤ ਰਾਸ਼ਟਰੀ ਵਿਕਾਸ ਪਾਰਟੀ, ਮੂਲ ਭਾਰਤੀ ਨੈਸ਼ਨਲ ਅਧਿਕਾਰ ਇਨਸਾਫ party, people's party of Punjab, Punjab democratic party, Sarbajan Samaj party, ਸਰਬ ਭਲਾਈ ਪਾਰਟੀ, ਉਤਕ੍ਰਿਸ਼ਟ ਪਾਰਟੀ। ਇਸ ਕਰਕੇ ਹੁਣ ਇਹਨਾਂ ਸਾਰਿਆਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕਰ ਦਿੱਤਾ ਗਿਆ, ਕਿਉਂਕਿ ਇਹਨਾਂ ਸਾਰੇ ਆਗੂਆਂ ਨੇ ਪਾਰਟੀਆਂ ਤਾਂ ਆਪਣੀਆਂ ਵੱਖੋ ਵੱਖਰੀਆਂ ਬਣਾ ਲਈਆਂ ਤੇ ਇਹਨਾਂ ਦੇ ਵਿੱਚੋਂ ਅੱਧੀਆਂ ਕਿਸੇ ਦੂਜੀਆਂ ਪਾਰਟੀਆਂ ਦੇ ਵਿੱਚ ਮਰਜ਼ ਵੀ ਹੋ ਗਈਆਂ, ਪਰ ਇਲਜ਼ਾਮ ਇਹਨਾਂ ਤੇ ਇਹ ਲੱਗੇ ਨੇ ਕਿ ਇਹਨਾਂ ਨੇ ਪਾਰਟੀ ਬਣਾਉਣ ਤੋਂ ਬਾਅਦ ਨਾ ਹੀ ਤਾਂ ਆਪਣੇ ਲੋਕ ਸਭਾ ਨਾ ਵਿਧਾਨ ਸਭਾ ਦੇ ਲਈ ਚੋਣਾਂ ਦੇ ਲਈ ਕੋਈ ਉਮੀਦਵਾਰ ਉਤਾਰੇ ਨੇ। ਇਸ ਕਰਕੇ ਇਹਨਾਂ ਦੇ ਖਿਲਾਫ ਹੁਣ ਚੋਣ ਕਮਿਸ਼ਨ ਨੂੰ ਨੋਟਿਸ ਦਿੱਤਾ ਗਿਆ। ਦੱਸਿਆ ਕਿ ਇਸ ਸਭ ਤੋਂ ਜੋ ਚਰਚਾ ਦੇ ਵਿੱਚ ਨਾਮ ਹੈ ਉਹ ਮਨਪ੍ਰੀਤ ਸਿੰਘ ਬਾਦਲ ਦਾ ਹੈ ਤੇ ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ ਦਾ। ਇਹਨਾਂ ਨੇ ਵੀ ਦੋ ਹਜ਼ਾਰ ਉੱਨੀ ਤੋਂ ਲੈ ਕੇ ਨਾ ਤਾਂ ਕਿਸੇ ਲੋਕ ਸਭਾ, ਵਿਧਾਨ ਸਭਾ ਤੇ ਨਾ ਹੀ ਕਿਸੇ ਜਿਮਨੀ ਚੋਣ ਦੇ ਵਿੱਚ ਹਿੱਸਾ ਲਿਆ। ਤਾਂ ਇਹ ਕਮਿਸ਼ਨ ਨੇ ਇਹਨਾਂ ਸਾਰੇ ਦਲਾਂ ਨੂੰ ਜੋ ਉੱਨੀ ਸੌ ਇਕਵੰਜਾ ਦੀ ਧਾਰਾ ਉਨੱਤੀ ਏ ਦੇ ਅਧੀਨ ਰਜਿਸਟਰਡ ਸਿਆਸੀ ਦਲਾਂ ਦੀ ਸੂਚੀ ਤੋਂ ਹਟਾਉਣ ਦਾ ਮਤਾ ਰੱਖਿਆ।